ਸਤਿ ਸ਼੍ਰੀ ਅਕਾਲ ਜੀ, ਕਮਲਜੀਤ ਹੇਅਰ sohangarh farmvercity ਤੋਂ। ਮਿੱਟੀ ਮਿੱਟੀ ਦੀਆਂ ਗੱਲਾਂ ਕਰਾਂਗੇ ਮਿੱਟੀ ਦੇ ਵਿੱਚ ਬੈਠ ਕੇ ਹੀ। ਮੇਰੇ ਮਿੱਤਰ ਨੇ ਗੁਰਜੀਤ ਜੀ ਫਰੀਦਕੋਟ ਤੋਂ, ਇਹ ਸਾਡੇ ਕੋਲ ਇੱਥੇ ਰਾਤ ਰੁਕੇ ਹੋਏ ਸੀ ਤੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ। ਗੁਰਜੀਤ ਜੀ, ਤੁਸੀਂ ਰਾਤ ਆ ਬੱਚੇ ਨੂੰ ਵੀ ਬਿਠਾ ਲਓ ਇੱਥੇ, ਇਹਨੂੰ ਨੇੜੇ ਲੈ ਆਓ। ਹਾਂ, ਆਜੋ। ਤਾਂ ਤੁਸੀਂ ਰਾਤ ਇੱਥੇ ਰੁਕੇ ਹੋ, ਇੱਥੋਂ ਦਾ ਤੁਸੀਂ ਕੀ ਐਕਸਪੀਰੀਅੰਸ, ਕੀ ਬਿਆਨ ਕਰਨਾ ਚਾਹੋਗੇ?
ਬਾਈ ਜੀ, ਆ ਕੇ ਪਹਿਲਾਂ ਤਾਂ ਤੁਹਾਡੇ ਪਹਿਲਾਂ ਵੀ ਮੈਂ ਆਉਂਦਾ ਰਹਿੰਦਾ ਹੈਗਾ ਇੱਥੇ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਤੇ ਟਾਈਮ ਚੋਂ ਟਾਈਮ ਕੱਢ ਕੇ ਆਉਂਦੇ ਸੀਗੇ ਤੇ ਪਰ ਹੁਣ ਸਾਨੂੰ ਸੀਗਾ ਵੀ ਇੱਕ ਵਾਰ ਅਸੀਂ ਰਾਤ ਨੂੰ ਰੁਕ ਕੇ ਆਈਏ ਵੀ ਸਾਨੂੰ ਕੀ ਫੀਲ ਹੁੰਦਾ ਹੈਗਾ ਉੱਥੇ ਕੁਦਰਤ ਦੇ ਵਿੱਚ, ਨੇਚਰ ਦੇ ਵਿੱਚ ਰਹਿ ਕੇ।
ਹੂੰ ਹੂੰ, ਹੂੰ,
ਤੇ ਅਸੀਂ ਅਹ, ਬੱਚੇ ਨੂੰ ਲੈ ਕੇ ਆਏ ਸੀ। ਮੈਂ ਤੁਹਾਨੂੰ ਪਹਿਲਾਂ ਮਿੱਟੀ ਦੀ ਗੱਲ ਹੀ ਕਰਨ ਲੱਗੇ ਸੀਗੇ ਵੀ ਜਦੋਂ ਮੈਂ ਇਹਨੂੰ ਪਿੰਡ ਖੇਤ ਲੈ ਕੇ ਜਾਂਦਾ ਹੈਗਾ ਤੇ ਇਹਨੂੰ ਮੈਂ ਮਿੱਟੀ ਦੇ ਵਿੱਚ ਛੱਡਦਾ ਹੈਗਾ, ਇਹ ਖੇਡਦਾ ਹੈਗਾ, ਪਰ ਇੱਕ ਦੋ ਮਿੰਟ ਖੇਡਦਾ, ਉਦੋਂ ਜ਼ਿਆਦਾ ਨਹੀਂਗਾ।
ਹੂੰ। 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 ਹੂੰ।
ਫਿਰ ਕਹੂ ਡੈਡੂ ਆਪਾਂ ਵਾਪਸ ਚੱਲੀਏ, ਘਰ ਚੱਲੀਏ।
ਹੂੰ
ਤੇ ਜਦੋਂ ਮੈਂ ਇੱਥੇ ਲੈ ਕੇ ਆਇਆ ਹੈਗਾ, ਸਾਨੂੰ ਐ ਸੀ ਵੀ ਇਹਨੇ ਜੀ ਨਹੀਂ ਲਾਉਣਾ, ਬਾਹਰ ਨਹੀਂ ਰਹਿੰਦਾ ਹੈਗਾ।
ਹੂੰ
ਜਦੋਂ ਇਹ ਇੱਥੇ ਆ ਗਿਆ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਇਹਨੂੰ ਬਾਰਾਂ ਤੇਰਾਂ ਘੰਟੇ ਹੋ ਗਏ ਨੇ, ਇਹਨੇ ਜਾਣਾ ਨਹੀਂਗਾ ਇੱਥੋਂ ਛੇਤੀ।
ਹੂੰ ਹੂੰ।
ਕੀ ਕਾਰਨ ਹੈ? ਕਿਉਂਕਿ ਅਸੀਂ ਜਦੋਂ ਇਹਨੂੰ ਮਿੱਟੀ ਦੇ ਵਿੱਚ ਛੱਡਿਆ ਹੈਗਾ ਤੇ ਨਾਲ ਦੀ ਨਾਲ ਹੀ ਉੱਥੇ ਮਿੱਟੀ ਦੇ ਵਿੱਚ ਇਹ ਖੇਡਣ ਲੱਗ ਗਿਆ ਹੈਗਾ ਤੇ ਇਹ ਘੰਟਾ ਡੇਢ ਘੰਟਾ ਪੂਰਾ ਖੇਡਿਆ ਮਿੱਟੀ ਦੇ ਵਿੱਚ ਤੇ ਉੱਥੋਂ ਫੇਰ ਵੀ ਨਹੀਂ ਆਉਂਦਾ ਸੀਗਾ ਇਹ।
ਹੂੰ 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 ਹੂੰ।
ਫਿਰ ਇਹਨੇ ਸਾਨੂੰ ਵੀ ਆ- ਇਹ ਨੰਗੇ ਪੈਰੀ ਸੀਗਾ ਤੇ ਅਸੀਂ ਵੀ ਆਪਦੀਆਂ ਚੱਪਲਾਂ ਲਾਤੀਆਂ, ਅਸੀਂ ਤਿੰਨ ਘੰਟੇ ਇੱਥੇ ਫਿਰਦੇ ਰਹੇ ਹੈਗੇ ਆ।
ਹੂੰ। ਹੂੰ
ਤੇ ਪਰ ਉਦੋਂ ਬਾਅਦ ਸਾਡਾ ਵੀ ਜੀ ਨਹੀਂ ਕਰਿਆ ਵੀ ਅਸੀਂ ਪੈਰਾਂ ਦੇ ਵਿੱਚ ਚੱਪਲ ਪਾਈਏ।
ਹੂੰ।
ਚਲੋ ਨਾਈਟ ਹੋ ਗਈ ਸੀਗੀ ਤੇ ਨਾਈਟ ਦਾ ਸਾਰਾ ਵਿਊ ਵੇਖਿਆ, ਸਾਨੂੰ ਬਹੁਤ ਵਧੀਆ ਲੱਗਿਆ ਬਾਈ ਜੀ।
ਹੂੰ ਹੂੰ।
ਸਵੇਰ ਉੱਠ ਕੇ ਫੇਰ ਇਹਨੇ ਵੀ ਨਹੀਂ ਚੱਪਲ ਪਾਈ ਤੇ ਅਸੀਂ ਵੀ ਨਹੀਂ ਪਾਈ। ਹੁਣ ਵੀ ਆਪਾਂ ਵੇਖੋ ਬਿਨਾਂ ਚੱਪਲਾਂ ਤੋਂ ਥੱਲੇ ਬੈਠੇ ਹੈਗੇ ਤੇ ਬਹੁਤ ਸਕੂਨ ਆਇਆ
ਹਾਂ, ਹਾਂ, ਹਾਂ। ਇੱਕ ਜਿਹੜਾ ਤੁਸੀਂ ਹੋਰ ਫੀਲ ਕੀਤਾ ਹੋਣਾ ਹੈ ਕਿ ਉਹਨੂੰ ਹੁਣ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਰਾਤ ਦੇ ਸਮੇਂ ਜਦੋਂ ਰੁੱਖਾਂ ਦੀ ਡਾਈਵਰਸਿਟੀ ਹੈ ਤੇ ਰੁੱਖਾਂ ਦੀ ਡਾਈਵਰਸਿਟੀ ਕਾਰਨ ਇਹਦੇ ਉੱਤੇ ਆਉਣ ਵਾਲੇ ਜੀਵ ਜੰਤੂਆਂ ਦੀ ਵੀ ਡਾਈਵਰਸਿਟੀ ਹੈ ਤੇ ਹਰੇਕ ਦੀ ਆਪਣੀ ਆਪਣੀ ਆਵਾਜ਼ ਹੈ।
ਹਾਂਜੀ।
ਤੇ ਜਿਹੜਾ ਹੁਣ ਇੱਕ ਖੇਤ ਜਿਹਦੇ ਵਿੱਚ ਕਣਕ ਹੀ ਕਣਕ ਹੈ ਸਾਰੇ ਪਾਸੇ, ਉੱਥੇ ਤੁਹਾਨੂੰ ਉਹ ਆਵਾਜ਼ਾਂ ਨਹੀਂ ਰਾਤ ਨੂੰ ਐਕਸਪੀਰੀਅੰਸ ਹੋਣਗੀਆਂ ਜਿਹੜੀਆਂ ਆਵਾਜ਼ਾਂ ਤੁਹਾਨੂੰ ਇੱਥੇ ਹੋਣਗੀਆਂ।
ਇੱਥੇ ਆਉਂਦੀਆਂ, ਹਾਂ।
ਹੈਂ, ਅਲੱਗ-ਅਲੱਗ ਤਰ੍ਹਾਂ ਦੇ ਪੰਛੀਆਂ ਦੀਆਂ ਆਵਾਜ਼ਾਂ, ਰੁੱਖਾਂ ਦੀਆਂ ਆਵਾਜ਼ਾਂ, ਉਹਨੂੰ ਹੁਣ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ, ਤਾਂ ਉਹ ਫੀਲ ਹੀ ਕੀਤਾ ਜਾ ਸਕਦਾ ਹੈ।
ਨਹੀਂ ਕੀਤਾ ਜਾਂਦਾ। ਹਾਂਜੀ, feel।
ਮੈਂ ਜਦੋਂ ਇੱਥੇ ਰਾਤ ਨੂੰ ਲ- ਲੇਟ ਜੇ ਹੋਵਾਂ ਤੇ ਮੈਨੂੰ ਬੜਾ ਜੀ ਆਨੰਦ ਆਉਂਦਾ ਹੈ ਉਹ ਆਵਾਜ਼ਾਂ ਸੁਣ ਕੇ ਨਾ। ਉਹ ਵਿੰਡੇ ਬੋਲਦੇ ਨੇ, ਹੋਰ ਬੜੀਆਂ ਆਵਾਜ਼ਾਂ ਜਿਹਨਾਂ ਦਾ ਆਪਾਂ ਨੂੰ ਨਹੀਂ ਪਤਾ ਨਾਮ ਕਾਹਦੀ ਆਵਾਜ਼ ਹੈ ਉਹ, ਪਰ ਉਹ ਆਵਾਜ਼ਾਂ ਦਾ ਆਨੰਦ ਬੜਾ ਹੈ।
ਬਾਕੀ ਜਦੋਂ ਬਾਈ ਜੀ ਆਪਾਂ ਸੌਂਦੇ ਆ ਨਾ ਰਾਤ ਨੂੰ ਤੇ ਉਂਝ ਆਪਾਂ ਨੂੰ ਸੁਪਨੇ ਆਉਂਦੇ ਰਹਿੰਦੇ ਹੈਗੇ ਹੈ, ਸੁਪਨੇ ਤਾਂ ਆਉਣ ਦੀ ਗੱਲ ਦੂਰ ਦੀ ਹੈ।
ਹੂੰ ਹਾਂ ਹਾਂ
ਜਿਹੜੇ ਆਪਣੇ ਦਿਨ ਦੀਆਂ ਕੋਈ ਰੁਝੇਵੇਂ ਹੁੰਦੇ ਆ ਹਨਾ, ਜਾਂ ਕੋਈ ਹੋਰ ਆਈ ਜਾਂਦੇ ਹੈਗੇ ਮਨ ਦੇ ਵਿੱਚ ਵੀ ਕੱਲ ਉਹ ਕਰਨਾ ਜਾਂ ਕੱਲ ਆਪਾਂ ਕਰ ਲਿਆ, ਚੰਗਾ ਮਾੜਾ ਕਰ ਲਿਆ, ਉਹ ਬਿਲਕੁਲ ਹੀ ਨਹੀਂ ਆਇਆਗਾ ਰਾਤ ਨੂੰ।
ਹੂੰ ਹੂੰ ਹਾਂ।
ਕੋਸ਼ਿਸ਼ ਵੀ ਕਰੀ ਵੀ ਯਾਰ ਉਸ ਪਾਸੇ ਲੈ ਕੇ ਚੱਲੀਏ, ਪਿੰਡ ਵਾਲੇ ਪਾਸੇ ਚੱਲੀਏ ਜਾਂ ਕਿਸੇ ਹੋਰ ਪਾਸੇ ਚੱਲੀਏ, ਨਹੀਂ ਆਇਆ, ਬਿਲਕੁਲ ਨਹੀਂ ਆਏਗਾ।
ਹਾਂ। ਹਾਂ ਬਿਲਕੁਲ, ਅਹ, ਜਿਹੜਾ ਉਹ ਤੁਹਾਡੀ ਜਦੋਂ ਗਹਿਰੀ ਨੀਂਦ ਹੋਊਗੀ ਉਹਦੇ 'ਚ ਸੁਪਨੇ ਨਹੀਂ ਆਉਣਗੇ।
ਹਾਂਜੀ, ਹਾਂਜੀ।
ਜਦੋਂ ਤੁਸੀਂ ਗਹਿਰੀ ਨੀਂਦ 'ਚ ਨਹੀਂ ਹੋਵੋਗੇ ਫਿਰ ਤੁਹਾਨੂੰ ਸੁਪਨੇ ਆਉਂਦੇ ਨੇ, ਹੈਨਾ?
ਹਾਂਜੀ।
ਤਾਂ ਇੱਥੇ ਉਹ ਮੱਡ ਮਿੱਟੀ ਦਾ ਕਾਰਨ ਜਿਹੜਾ ਹੈਗਾ, ਇੱਕ ਤਾਂ ਹੋਰ ਵੀ ਹੈ ਨਾ, ਮਾਈਕਰੋ ਰੇਡੀਏਸ਼ਨ ਪੋਲਿਊਸ਼ਨ ਬਹੁਤ ਵੱਧ ਗਿਆ, ਜਿਹੜਾ ਅਸੀਂ ਹਰ ਚੀਜ਼ ਨੂੰ ਤਾਂ ਰਿਮੋਟ ਤੇ ਭਾਲਦੇ ਆ, ਆ ਥ੍ਰੀ ਜੀ ਫੋਰ ਜੀ ਕੀ ਕੁਛ ਆਇਆ ਫਿਰਦਾ, ਉਹ ਸਾਰਾ ਕੁਝ ਤੁਹਾਨੂੰ ਇਫੈਕਟ ਕਰਦਾ ਤੁਹਾਡੀ ਨੀਂਦ ਨੂੰ ਹੈ।
ਹਾਂਜੀ। ਹਾਂਜੀ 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 ਹਾਂਜੀ
ਤਾਂ ਬਾਕੀ ਪੋਲਿਊਸ਼ਨ ਸਾਨੂੰ ਦਿਖਦਾ ਹੈ, ਹੈ ਮਿੱਟੀ ਦਾ ਪੋਲਿਊਸ਼ਨ, ਹਵਾ ਦਾ ਪੋਲਿਊਸ਼ਨ, ਇਹ ਪਰ ਜਿਹੜਾ ਨਾ ਇਹ ਮਾਈਕਰੋ ਰੇਡੀਏਸ਼ਨ ਪੋਲਿਊਸ਼ਨ ਹੈ, ਦਿਖਦਾ ਨਹੀਂ ਕਿਤੇ, ਹਨਾ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਟਾਵਰ ਲੱਗ ਗਏ, ਤੁਸੀਂ ਕਿਹੋ ਕਿਹੋ ਜਿਹੇ ਮਾਹੌਲ 'ਚ।
ਉਹ ਫਿਰ ਬਾਹਰੀ ਸੁੱਖ ਕਾਰਨ ਜੀ, ਬਾਹਰੀ ਸਾਧਨਾਂ ਦੇ ਕਾਰਨ ਆਪਾਂ ਹੈ ਵਿਖਾਵਾ ਦੀ ਜ਼ਿੰਦਗੀ ਕਹਿ ਲਓ, ਉਹ ਤਾਂ ਹੈ ਹੀ ਨਹੀਂ ਗੀ।
ਹਾਂ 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 ਹਰ ਚੀਜ਼ ਰਿਮੋਟ ਰਿਮੋਟ ਤੇ ਭਾਲਦੇ ਆ ਨਾ।
ਹਾਂਜੀ, ਰਿਮੋਟ ਤੇ ਭਾਲਦੇ ਆ, ਬੈਠੇ ਹੀ ਹੋ ਜੇ ਸਾਰਾ ਕੁਝ, ਤੇ ਇਹ ਨੇਚਰ ਹੈ ਜੀ ਸਾਰਾ ਹੈ।
ਹੂੰ ਹਾਂ ਹਾਂ ਹੂੰ
ਜੈਸਾ ਤੁਸੀਂ ਕਹਿੰਦੇ ਹੁੰਦੇ ਆ ਵੀ ਖਾਵਾਂਗੇ ਉਦਾਂ ਹੀ ਮਨ ਹੋਊਗਾ, ਜਿੱਦਾਂ ਦਾ ਮਨ ਹੋਊਗਾ ਉਦਾਂ ਦੇ ਕੰਮ ਕਰਾਂਗੇ, ਉਹ ਕੁਛ ਤਾਂ ਹੈ ਹੀ ਨਹੀਂ ਇਹਦੇ ਵਿੱਚ ਹੈ।
ਬਿਲਕੁਲ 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 ਬਿਲਕੁਲ।
ਖਾਣਾ ਖਾਧਾ ਤੁਹਾਡਾ ਕਿੰਨਾ ਵਧੀਆ ਲੱਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆਗਾ।
ਹੂੰ ਹਾਂ ਹੂੰ
ਚਾਹ ਪੀਤੀ ਦੋ ਤਿੰਨ ਵਾਰਾਂ ਤੇ ਰੱਜ ਕੇ ਰੋਟੀ ਵੀ ਖਾਧੀ। ਰੋਟੀ ਏਦਾਂ ਲੱਗਦਾ ਸੀ ਬਾਈ ਜੀ ਵੀ ਖਾਈ ਚੱਲੀਏ। ਆ ਮੈਂ ਧਨਪ੍ਰੀਤ ਦੀ ਗੱਲ ਕਰਦਾ ਹਾਂ, ਦੋ ਫੁਲਕੇ ਨਹੀਂ ਜ਼ਿੰਦਗੀ 'ਚ ਇਹਨੇ ਦੋ ਫੁਲਕਿਆਂ ਤੋਂ ਵੱਧ ਨਹੀਂ ਖਾਧੀ ਗੀ, ਇਹਨੇ ਵੀ ਤਿੰਨ ਫੁਲਕੇ ਖਾਧੇ ਰਾਤੀ ਹੈ।
ਹਾਂ ਹਾਂ ਹਾਂ
ਫਿਰ ਕੋਈ ਅੱਗੇ ਹੁੰਦਾ, ਅੱਗੇ ਬਾਈ ਜੀ ਹੁੰਦਾ ਵੀ ਸੈਰ ਕਰ ਆਈਏ ਯਾਰ, ਚਲੋ ਰੋਟੀ ਖਾ ਲਈ, ਫਿਰ ਵੀ ਸੈੱਟ ਨਹੀਂ ਹੋਈਦਾ, ਕੋਈ ਸੈਰ ਨਹੀਂ ਕਰੀਗੀ, ਬਸ ਮਿੱਟੀ ਦੇ ਵਿੱਚ ਤੁਰੇ ਫਿਰਦੇ ਆ।
ਹਾਂ ਹੂੰ ਹੂੰ ਹਾਂ ਬਸ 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 ਮਿੱਟੀ ਦੀਆਂ ਗੱਲਾਂ।
ਹੁਣ ਵੀ ਹੁਣ ਵੀ ਸੋਚਿਆ ਹੈਗਾ ਵੀ ਦਸ ਵਜੇ ਤੀਕ ਤੁਰਾਂ ਫਿਰਾਂਗੇ, ਫੇਰ ਆਪਦਾ ਆਏ ਹੈਗੇ ਆ ਹਨਾ।
ਬਿਲਕੁਲ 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 ਬਿਲਕੁਲ। Thank you, thank you ਜੀ, thank
ਤੇ ਬਹੁਤ ਵਧੀਆ ਲੱਗਿਆ ਜੀ, ਤੁਹਾਡੀ ਬਹੁਤ ਵੱਡੀ ਦੇਣ ਆ ਬਾਈ ਜੀ, ਜਿਹੜੀ ਆ ਕੁਦਰਤ ਸਾਂਭੀ ਆ ਇਹਦੀ ਧਰਤੀ ਪੰਜਾਬ ਦੀ ਦੇ ਵਿੱਚੋਂ ਤੁਸੀਂ ਵੀ ਕੋਈ ਪੰਦਰਾਂ ਵੀਹ ਏਕੜ ਸਾਂਭਿਆ ਹੈਗਾ ਹੈ।
thank you. ਕੁਛ ਕੁਛ ਡਿਊਟੀਆਂ ਲੱਗੀਆਂ ਹੁੰਦੀਆਂ ਨੇ, ਸ਼ਾਇਦ ਮੇਰੀ ਡਿਊਟੀ ਆ ਬੂਟੇ ਲਾਉਣ ਵਾਸਤੇ ਲਾ ਕੇ ਭੇਜੀ ਸੀ।
ਹਾਂ, ਇਹਦੇ ਵਿੱਚੋਂ ਹਾਂ ਵੇਖੋ ਹੋਰ ਬਾਈ ਜੀ, ਤੁਸੀਂ ਸ਼ੁੱਧ ਖਾਣ ਪੀਣ ਦਿੰਦੇ ਆ ਤਾਂ ਬਿਮਾਰੀਆਂ ਤੋਂ ਬਚਾਂਗੇ ਹਨਾ।
ਹੂੰ ਹੂੰ ਚਲੋ, thank you ਜੀ, thank you, thank you, thank you, thank you.
ਤੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।